ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਚੰਦੜ ਦੇ ਵਿੱਚ। ਚੰਦੜ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਮਿੱਤਰੋ, ਤੇ ਇਹ ਇੱਕ ਨਾਮਵਰ ਪਿੰਡ ਆ। ਚੰਦੜ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ, ਘਰੇਲੂ ਪਰਿਵਾਰ ਦੇ ਘਰੇ ਮੈਂ ਇਸ ਟਾਈਮ ਮੌਜੂਦ ਆ। ਇੱਕ ਬਾਈ ਹੁਣਾਂ ਦੀ ਮੈਂਹ ਵਿਕਾਊ ਆ ਮਿੱਤਰੋ, ਸੂਈ ਸਵਾਈ ਆ, ਤਾਜੀ ਸੂਈ ਆ, ਜਿਹਨੇ ਬੱਚੇ ਨੂੰ ਜਨਮ ਦੇਤਾ, ਜੇਰ ਵਗੈਰਾ ਡੰਨ ਪਾਤੀ ਆ। ਵੀਡੀਓ ਬਾਈ ਨੇ ਪ੍ਰੋਪਰ ਮੋਬਾਈਲ ਦੇ ਵਿੱਚ ਬਣਾ ਕੇ ਰੱਖੀ ਹੋਈ ਆ। ਕੱਟੀ ਨੂੰ ਇਹਨੇ ਜਨਮ ਦੇਤਾ ਵਾ, ਤੇ ਜਿਹੜੇ ਭਰਾ ਕੱਟੀ ਵਾਲੀ ਮੈਂਹ ਭਾਲਦੇ ਫਿਰਦੇ ਆ, ਫਿਰ ਆਜੋ ਬਈ ਮਿੱਤਰੋ, ਮੈਂਹ ਟਿਕਾਣੇ ਦੀ ਦਿਖਾਉਣ ਲੱਗਾ। ਸੂਈ ਸਵਾਈ, ਵੱਡੀ ਉੱਚੀ ਲੰਮੀ ਕੱਦ ਬਾਡੀ ਵਾਲੀ ਮੈਂਹ ਆ। ਕਰਦੇ ਗੱਲਬਾਤ ਮਾਲਕ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਵਧੀਆ ਜੀ।
ਸਿਹਤਾਂ ਦੇ ਪਰਿਵਾਰ?
ਵਧੀਆ ਵਧੀਆ ਜੀ।
ਅੱਛਾ, ਨਾਮ ਦੱਸ ਦਈਏ ਕਿਹੜਾ ਦੀ ਵੀਰੇ ਆਪਣਾ?
ਮੇਰਾ ਨਾਮ ਕੁਲਵੰਤ ਸਿੰਘ ਆ, ਮੇਰੇ ਡੈਡੀ ਦਾ ਨਾਮ ਬਲਵੀਰ ਸਿੰਘ ਸਰਪੰਚ ਹੈ।
ਤੇਰੇ ਡੈਡੀ ਦਾ ਨਾਮ ਬਲਵੀਰ ਸਿੰਘ ਸਰਪੰਚ ਹੈ।
ਹਾਂਜੀ, ਚੰਦਰ ਪਿੰਡ ਹੈ ਜੀ।
ਅੱਛਾ, ਚੰਦਰ ਪਿੰਡ। ਇਹ ਘਰ ਆਪਣਾ ਆ ਗਿਆ ਇੱਥੇ ਮੰਡ ਵਾਲੇ ਮੋੜ ਤੇ, ਜੰਡ ਵਾਲੇ ਦੇ ਨਾ।
ਹਾਂਜੀ, ਜੰਡ ਵਾਲੇ ਨੂੰ ਜੋ ਜਾਂਦੇ ਆ ਜੀ, ਪਿੰਡੋਂ ਵੜਦੇ ਆ, ਆਪਣਾ ਪਹਿਲਾ ਘਰ ਹੀ ਹੈ ਜੀ।
ਹਾਂਜੀ, ਪਿੰਡੋਂ ਜੰਡ ਵਾਲੇ ਪਾਸਿਓਂ ਆ ਕੇ ਪਿੰਡ ਵੜਦੇ ਆ, ਪਹਿਲਾ ਘਰ ਹੀ ਆ ਗਿਆ।
ਹਾਂਜੀ, ਪਹਿਲਾ ਘਰ ਹੈ ਜੀ।
ਠੀਕ ਆ, ਬਲਵੀਰ ਸਿੰਘ ਸਰਪੰਚ ਹੈ ਨਾ।
ਹਾਂਜੀ।
ਅੱਛਾ, ਗੱਲ ਇਹ ਆ ਕੁਲਵੰਤ ਬਈ, ਮੈਂਹ ਵੇਚਣੀ ਜਿਹੜੀ ਕਿੰਨਵਾਂ ਸੂਆ ਸੂਈ ਹੈ?
ਇਹ ਬਾਈ ਜੀ ਦੂਜਾ ਸੂਆ ਸੂਈ ਆ।
ਦੂਜਾ ਸੂਆ ਹੁਣ ਸੂਈ ਆ।
ਹਾਂਜੀ, ਤਾਂ ਰਾਤ ਹੀ ਸੂਈ ਆ ਬਾਈ ਜੀ।
ਕਿੰਨੇ ਤਾਜੀ ਸੂਈ ਆ ਹਨਾ ਫਿਰ? ਜੇਰ ਜੂਰ ਪਾਤੀ ਓਕੇ
ਜੇਰ ਜੂਰ ਪੈ ਗਈ ਆ ਬਾਈ ਜੀ ਵਧੀਆ, ਤੇ ਇਹਦੀ ਜੇਰ ਦੀ ਵੀਡੀਓ ਆਪਣੇ ਕੋਲ ਹੈਗੀ ਆ, ਜੇ ਕਿਸੇ ਭਰਾ ਨੇ ਵੇਖਣੀ ਆਪਾਂ ਉਹ ਵੀ ਵਿਖਾ ਦਿਆਂਗੇ ਜੀ।
ਹਾਂ ਠੀਕ ਆ। ਅੱਛਾ ਵੀਰੇ, ਕਿੰਨਾ ਦੁੱਧ ਚੋਂਦਾ ਰਿਹਾ ਤੂੰ ਇਹਦੇ ਥੱਲੋਂ?
ਇਹ ਬਾਈ ਜੀ ਆਪਾਂ ਅੱਗੋਂ ਲੈ ਕੇ ਆਏ ਸੀ, ਉਹਨਾਂ ਨੇ ਆਪਾਂ ਨੂੰ ਪਿਛਲੇ ਸਾਲ ਇਹਦਾ 15-16 ਲੀਟਰ ਦੱਸਿਆ ਸੀਗਾ ਜੀ।
ਹਾਂ ਠੀਕ ਆ ਵੀਰੇ, ਮੈਂਹ ਦੁੱਧ ਵਾਲੀ ਦੇ ਦੂਗੀ, 14-15 ਦੇਣਾ ਹੀ ਬਣਦਾ, ਏਡੀ ਖੁੱਲੀ ਡੁੱਲੀ ਮੈਂਹ।
ਹਾਂਜੀ,
ਅੱਛਾ, ਮੰਨ ਲਾ ਬੱਚਾ ਇਹਦੇ ਮਗਰ ਕੱਟੀ ਆ ਗਈ ਹਨਾ।
ਇਹਦੇ ਮਗਰ ਕੱਟੀ ਆ ਬਾਈ ਜੀ।
ਠੀਕ ਆ ਬਈ, ਠੀਕ ਆ। ਸਿੰਗ ਸੁੰਗ ਵੀ ਚੰਗਾ। ਸੂਆ ਦੂਜਾ ਸੂਈ ਆ ਹੈ, ਦੂਜਾ ਨਹੀਂ ਤਾਂ ਤੀਜਾ ਉਹ ਇੱਥੇ ਹੀ ਆ ਬਸ।
ਹਾਂਜੀ, ਕੱਟੀ ਵੀ ਬਿਲਕੁਲ ਆਪਦੀ ਮਾਂ ਵਰਗੀ ਆ।
ਕੱਟੀ ਵੀ ਨਿੱਗਰ ਆ ਹਨਾ।
ਹਾਂਜੀ,
ਅੱਛਾ ਵੀਰੇ, ਗੱਲ ਇਹ ਆ, ਜੇ ਧਾਰਾਂ ਮਾਰਨੀ ਹੁਣ ਮਰਾ ਲੂਗੀ? ਹੁਣ ਬੈਠੀ ਮਾਰੇ ਮਾਰੀ ਦੋ ਦੋ ਧਾਰਾਂ, ਇੱਥੇ ਖੜੀ ਦੇ ਮਾਰਦਾ,
ਜਦੋਂ ਮਰਜ਼ੀ ਬਾਈ। ਆ ਲਓ ਜੀ, ਲਓ ਜੀ, ਲਓ ਜੀ, ਚਾਰੇ ਥਾਂ ਤੁਹਾਨੂੰ ਚੈੱਕ ਕਰਕੇ ਦਿਖਾਤੇ ਆ ਜੀ।
ਬਹਿ ਕੇ ਮਾਰਦੇ ਚੰਗੀ ਤਰ੍ਹਾਂ, ਚੋਣੀ ਨਹੀਂ ਆਉਂਦੀ। ਚੋਲੇ ਨਾ ਕਿ ਨਹੀਂ? ਨਹੀਂ ਚੋਲੇ ਨਾ ਮੈਂ ਫਿਰ ਮਾੜੇ ਜਿਹਾ ਟਿਕਾ ਕੇ ਮਾਰ ਧਾਰਾਂ, ਗੱਲ ਨਹੀਂ ਬਣੀ।
ਹਾਂਜੀ ਹਾਂਜੀ, ਚੋਲੀ ਜੀ। ਲਓ ਜੀ,
ਦੂਜਿਆਂ ਦੇ ਮਾਰਦੇ।
ਆਹ ਦੇਖ ਲਓ ਜੀ,
ਨਹੀਂ ਮਿੱਤਰੋ, ਇਹ ਆ ਮਤਲਬ ਮੈਂ ਤੇ ਦੁੱਧ ਦਾ ਦੇ ਦੂਗੀ ਬਾਕੀ ਤਰੀਕਾ। ਤੋਰੀ ਵੀਰੇ ਖੋਲੀ ਬਣੀ ਜੀ, ਕੱਢੀ ਪਾ ਦੋ ਇੱਥੋਂ ਜੀ ਮੋੜਦੀ ਭਾਵੇਂ ਕੋਈ ਨਾ, ਕੱਟੀ ਦਾ ਕਰਕੇ ਇਹਨੇ ਤੁਰਨਾ ਨਹੀਂ ਆ, ਐ ਨੂੰ ਲੈ ਜੀ। ਹਾਂ ਨਹੀਂ ਠੀਕ ਆ ਬਈ, ਨਵਾਈ ਨੂੰ ਹੀ ਨਹੀਂ ਹਜੇ ਤੋਂ ਉਵੇਂ ਹੀ ਆ ਜਿਵੇਂ ਹੈਗੀ ਕਰਮਾਂ ਵਾਲੀ। ਲਿਆ ਸੂਈ ਕਰਕੇ ਮੈਂ ਕਿਹਾ ਨਾ ਹੀ ਮਾਰ ਪਾਣੀ ਐਵੇਂ ਕਈ ਵਾਰੀ।
ਉਵੇਂ ਹੀ ਖੜੀ ਆ ਬਾਈ।
ਲਿਆ ਬਈ, 19 ਕੀ ਪਾਸਾ ਹੈਗਾ ਹਨਾ ਬਈ।
ਬਸ ਮਾੜਾ ਮੋਟਾ ਫਰਕ ਹੋਣਾ, ਉਹ ਵੀ ਉੱਚਾ ਨੀਵਾਂ ਜਿਹਾ ਥਾਂ ਕਰਕੇ ਕਰਦੀ ਆ।
ਨਹੀਂ ਹੈ ਜੜ ਤੋਂ ਹੀ ਆ, 30 20 30 ਪੈਸੇ ਹੈਗਾ ਬਾਈ, ਕੋਈ ਸ਼ੱਕ ਨਹੀਂ।
ਫਰਸ਼ ਤੁਹਾਨੂੰ ਸਾਹਮਣੇ।
ਮੈਂਹ ਚੰਗੀ ਆ ਬਾਈ, ਬਾਕੀ ਗੱਲ ਇਹ ਆ ਵੀ ਮੈਂਹ ਦੁੱਧ ਵਾਲੀ ਆ, ਕੁਆਲਿਟੀ ਕੁਆਲਿਟੀ ਮੈਂ। ਅੱਛਾ ਵੀਰੇ, ਰੇਟ ਕੀ ਰੱਖਿਆ ਬਾਈ?
ਰੇਟ ਬਾਈ ਜੀ ਆਪਾਂ 1.45 ਦੀ ਦੇ ਦਿਆਂਗੇ।
ਮਾਣ ਤਾਣ ਨਾਲ ਜਿਸ ਨੂੰ ਜਮਾਂ ਵੀ ਐਂ ਕਹਦੇ ਵੀ ਇੱਥੇ ਛੱਡ ਦਿਆਂਗੇ, ਮੰਗਣ ਨੂੰ ਜਿੰਨੇ ਮਰਜ਼ੀ ਚੀਜ਼ ਆ ਤਾਂ ਮੈਂ ਡੇਢ ਮੰਗ ਲਾ, ਮੈਨੂੰ ਕੋਈ ਡਰ ਨਹੀਂ।
ਹਾਂਜੀ ਹਾਂਜੀ, ਮਾਨ ਤਾਨ ਕਰ ਦਿਆਂਗੇ ਜੀ। ਠੀਕ ਹੈ ਜੀ।
ਕਿੰਨੇ ਦੀ ਦੇਣ ਦਾ ਇਰਾਦਾ?
ਬਾਈ ਆਪਾਂ 40 ਦੀ ਦੇ ਦਿਆਂਗੇ।
ਚੱਲ ਹੋਰ ਮਾਣ ਤਾਣ ਕਰ ਦੇਂਗੇ ਮੌਕੇ ਤੇ।
ਹਾਂਜੀ, ਕਰ ਦਿਆਂਗੇ ਮਾੜਾ ਮੋਟਾ।
ਅੱਛਾ, ਨੰਬਰ ਕਿੰਨਾ ਬਾਈ?
ਨੰਬਰ?
ਨੰਬਰ ਬਾਈ ਜੀ 88472 26293।
884
72 26293।
88472 2 93, ਇਸ ਨੰਬਰ ਤੇ ਕਰਨੀ ਵੀਰੇ ਤੁਸੀਂ ਬਾਈ ਦੇ ਨਾਲ ਗੱਲਬਾਤ।
93।
ਆਉਣਾ ਵਾ ਤੁਸੀਂ ਚੰਦੜ ਪਿੰਡ ਦੇ ਵਿੱਚ, ਜਦੋਂ ਤੁਸੀਂ ਜੰਡ ਵਾਲਿਓ ਆਏ ਮਿੱਤਰੋ ਤੇ ਵੜਦਿਆਂ ਸਰ ਪਹਿਲਾ ਘਰ ਜਸ ਬਲਵੀਰ ਸਿੰਘ ਸਰਪੰਚ ਦੇ ਘਰੇ ਆਉਣਾ ਵਾ ਤੁਸੀਂ। ਵੀਰੇ ਦਾ ਨਾਮ ਕੁਲਵੰਤ ਸਿੰਘ ਆ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਮੈਂ ਸੂਈ ਸਵਾਈ ਆ।
ਸੀਲ ਪੂਰੀ ਹੈ ਜੀ, ਜਦੋਂ ਮਰਜ਼ੀ ਚੈੱਕ ਕਰ ਲਈ।
ਗੱਲਬਾਤ ਲਈ ਨੰਬਰ ਸਕਰੀਨ ਤੇ।